ਹਾਂ, ਉਹਨੇ ਕਬੂਸੀ ਮਾਰ ਦੇਣੀ। ਹਾਂਜੀ ਹਾਂਜੀ, ਨੀਵੇਂ ਥਾਂ ਨਹੀਂ ਜਾਣਾ, ਨੀਵੇਂ ਥਾਂ ਨੂੰ ਤਾਂ ਉਹ ਨਹੀਂ ਵਿਗੜਨੀ, ਜੇ ਤੇਜ਼ ਵੀ ਹੈ ਤਾਂ ਮੋਟਰਸਾਈਕਲ। ਉਹਨੇ ਚਾਹ ਉਹਦਾ ਆਖਿਆ ਤੇ ਉਹਨੇ ਅਸੀਂ ਪਾਣੀ ਭਰੀ ਜਾਂਦੇ। ਲੇਡੀ ਲੇਡੀ ਨਹੀਂ ਲੱਭੀ
ਚਾਰ ਕੁ ਵਜੇ ਦੇ ਤਕਰੀਬਨ ਮੈਨੂੰ ਫੋਨ ਆਇਆ ਜੀ, ਕਹਿੰਦੇ ਐਕਸੀਡੈਂਟ ਹੋ ਗਿਆ। ਇੱਥੇ ਆ ਕੇ ਦੇਖਿਆ ਤਾਂ ਮੋਟਰਸਾਈਕਲ ਸਣੇ ਹੀ ਉਹ ਤਿੰਨ ਜਣੇ ਸੀ, ਮੇਰਾ ਸਾਲੀ, ਸਾਡੂ ਤੇ ਇੱਕ ਦੋ ਸਾਲ ਦਾ ਬੱਚਾ ਸੀ। ਉਹ ਪੁਲ ਨਾ ਅਗਲੈਰ ਨਾ ਹੋਣ ਕਰਕੇ ਉਹ ਹਾਦਸਾ ਵਾਪਰਿਆ। ਉਹ ਕਿਤੇ ਉਹਨੂੰ ਬਰੋਲਾ ਪਿਆ ਕੋਈ ਜਾਂ ਇੱਕ ਕੋਈ ਕਹਿੰਦਾ ਸੀ ਪਤਾ ਨਹੀਂ ਕੋਈ ਚੀਜ਼ ਆਈ ਹੈ, ਉਹਦੇ ਕਾਰਨ ਉਹ ਤਿੰਨੇ ਉਹ ਨਹਿਰ 'ਚ ਡਿੱਗ ਪਏ।
ਹੂੰ
ਉਹ ਪਿੰਡ ਦੇ ਦੋ ਤਿੰਨ ਮੁੰਡੇ ਸੀਗੇ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ। ਉਹਨਾਂ ਨੇ ਇੱਥੇ ਮੁ- ਮੁੰਡੇ ਨੂੰ ਤੇ ਮੇਰੇ ਸਾਡੂ ਨੂੰ ਤਾਂ ਕੱਢ ਲਿਆ। ਉਹ ਜਦੋਂ ਸਾਲੀ ਨੂੰ ਕੱਢਦੇ ਸੀਗੇ, ਉਹ ਕੱਪੜਾ ਕਿਤੇ ਸਾਈਡ ਤੇ ਜਾ ਵੜਦਾ ਸੀ। ਉਹਨਾਂ ਨੇ ਡਲੇ ਬੰਨ੍ਹ ਕੇ ਵੀ ਕੋਸ਼ਿਸ਼ ਕੀਤੀ, ਪਰ ਨਹੀਂ ਕੱਢ ਸਕੇ।
ਅੱਛਾ,
ਉਹ ਤਕਰੀਬਨ ਜਾ ਕੇ ਦੋ ਕਿੱਲੇ ਵਾਟ ਉੱਥੇ ਜਾ ਕੇ ਬਹਿ ਗਈ ਥੱਲੇ।
ਇੱਥੇ ਕੋਈ ਰਿਸ਼ਤੇਦਾਰੀ ਸੁਧਰ ਆਏ ਵੇ ਸੀ ਬਈ?
ਹਾਂ, ਉਹ ਆਪਣੇ ਇੱਥੇ ਕੋਠੇ ਸੁਰਗਾਪੁਰੀ ਸਹੁਰੇ ਆ ਮੇਰੇ, ਉੱਥੇ ਮਿਲਣ ਗਏ ਸੀ।
ਤੇ ਕਿੰਨੀ ਕੁ ਉਮਰ ਸੀਗੀ ਜਿਹੜੇ ਬਾਈ ਡਿੱਗੇ ਨੇ ਵਿੱਚ?
ਉਹ ਮੇਰੇ ਸਾਲੇ ਦੀ ਉਮਰ ਤੀਹ ਕੁ ਸਾਲ ਸੀ ਤਕਰੀਬਨ।
ਅੱਛਾ, ਬੱਚਾ ਵੀ ਛੋਟਾ ਸੀ ਹੈਂ?
ਬੱਚਾ ਦੋ ਸਾਲ ਦਾ ਸੀ।
ਕਿਸ ਤਰ੍ਹਾਂ ਜਿਹੜਾ ਹਾਦਸਾ ਹੋਇਆ ਇਹ ਜੀ?
ਤੇ ਬਾਈ ਜੀ ਨਾ ਇੰਗਲੈਂਡ ਨਾਲ ਚੋਰ ਚਾਰ ਲੈ ਕੇ ਲਾ ਕੇ, ਤੇ ਜੇ ਇੰਗਲੈਂਡ ਨਾ ਹੁੰਦੀ ਤਾਂ ਨਹੀਂ ਹੁੰਦਾ ਸੀਗਾ। ਇੰਗਲੈਂਡ ਲਾਏ ਕਰਕੇ ਹੋਇਆ।
ਹੂੰ
ਥੋੜੀ ਜਿਹੀ ਹਨੇਰੀ ਵਗਦੀ ਸੀ, ਹਨੇਰੀ 'ਚ ਬੰਦਾ ਅੱਗੋਂ ਰੇਤੇ ਦਾ ਕੋਈ ਆਇਆ ਬੁੱਲਾ, ਨਹਿਰ ਤੇ ਜਾ ਪਿਆ, ਸਿੱਧਾ ਹੀ ਲੰਘ ਆਏ ਤਾਂ ਕੁਝ ਵੀ ਡਿੱਗ ਸਕਦਾ ਹੈ।
ਹੂੰ ਇਹ ਕਿੰਨੇ ਜਣੇ ਸੀ ਬਾਈ ਜਿਹੜੇ ਇਹ ਨਹਿਰ 'ਚ ਡਿੱਗ ਪਏ ਸੀ?
ਇਹ ਦੋ ਮੀਆਂ ਬੀਬੀ ਸੀ ਤੇ ਇੱਕ ਬੱਚਾ ਸੀ ਨਾਲ ਇਹਨਾਂ ਦੇ।
ਅੱਛਾ, ਤੇ ਇਹਦੇ ਕਰਕੇ ਹੀ ਵਾਪਰਿਆ ਹਾਦਸਾ ਹੈ?
ਇਸੇ ਕਰਕੇ ਵਾਪਰਿਆ ਵੀ, ਇਸੇ ਕਰਕੇ ਚੋਰਾਂ ਨੇ ਤਾਂ ਜਾਂ ਸ਼ੱਕੀ ਕਰ ਛੱਡੀ ਦੁਨੀਆ।
ਹੂੰ
ਆਹ ਸਾਡੇ ਪੰਜ ਸੌ ਚੌਥੇ ਮੋਟਰਾਂ ਲੈ ਗਏ ਪੰਜ ਸੱਤ ਆ। ਇਹਨਾਂ ਦਾ ਕੀ ਹੁਣ ਕਿਸੇ ਦੀ ਜਾਨ ਗਵਾ ਗਈ ਯਾਰ। ਇਹੋ ਜਿਹੇ ਬੰਦਿਆਂ ਤੋਂ ਫਾਂਸੀ ਦਾ ਹੁਕਮ ਚਾਹੀਦਾ, ਜਿਹੜੇ ਇਹੋ ਜਿਹਾ ਕੁਝ ਕਰਦੇ ਆ। ਹੁਣ ਉਹਨਾਂ ਦਾ ਘਰ ਪੱਟਿਆ ਹੈਗਾ।
ਹੂੰ
ਕੀ ਇਹਦੇ ਨਾਲ ਕੋਈ ਖੱਟ ਕੇ ਖੱਟ ਲਿਆ ਉਹਨੂੰ, ਕੋਈ ਪੰਜ ਸੌ ਵੱਟ ਲਿਆ, ਕੋਈ ਦੋ ਸੌ ਵੱਟ ਲਿਆ ਹੋਣਾ, ਕੀ ਵੱਟਿਆ ਹੋਊਗਾ ਇਹਦੇ ਨਾਲ?
ਬਿਲਕੁਲ ਬਿਲਕੁਲ ਬਾਈ।
ਬਹੁਤ ਮਾੜੀ ਗੱਲ ਹੋਈ ਹੈ।
ਹੂੰ ਤੇ ਤੇ ਪ੍ਰਸ਼ਾਸਨ ਵਗੈਰਾ ਪਹੁੰਚ ਗਿਆ ਮੌਕੇ ਤੇ ਬਾਈ?
ਪ੍ਰਸ਼ਾਸਨ ਦਾ ਵਹਾਂ ਪੁਲਿਸ ਵਾਲੇ ਆਏ ਸੀਗੇ ਹੁਣ, ਮੈਂ ਤਾਂ ਆਪ ਹੁਣੇ ਹੀ ਆਇਆ, ਮੈਨੂੰ ਗਿੱਦੜ ਵੀ ਪਤਾ ਲੱਗਾ ਉੱਥੋਂ ਸਿੱਧਾ ਮੈਂ ਇੱਧਰ ਨੂੰ ਹੀ ਆ ਗਿਆ।
ਠੀਕ ਹੈ। ਕੀ ਕਿਵੇਂ ਵਾਪਰੀ ਘਟਨਾ ਜੀ?
ਬਾਈ ਜੀ, ਘਟਨਾ ਬੜੀ ਦੁਖਦਾਈ ਘਟਨਾ ਵਾਪਰੀ ਹੈ। ਇਹ ਵਿਚਾਰਾ ਜਿਹੜਾ ਨੌਜਵਾਨ ਸੀਗਾ ਮੁੰਡਾ, ਇਹ ਆਪਣੇ ਨਜ਼ਦੀਕ ਹੈ ਪਿੰਡ ਅਹ, ਬੋਟਰ ਬਕੂਆ ਜੀ, ਇੱਥੋਂ ਦਾ ਮੁੰਡਾ ਸੀ। ਜੋ ਲੜਕੀ ਸੀਗੀ ਕੋਠੇ ਸੁਰਗਾਪੁਰੀ ਦੀ ਸੀਗੀ। ਇੱਕ ਛੋਟਾ ਜਿਹਾ ਬੱਚਾ ਸੀਗਾ ਜੀ, ਮਤਲਬ ਲਗਭਗ ਦੋ ਸਾਲਾਂ ਦੇ ਲਗਭਗ ਸੀ। ਉਹ ਵਿਚਾਰੇ ਆ ਰਹੇ ਸੀਗੇ ਇੱਥੋਂ ਜੀ, ਤੇ ਆ ਪੁਲ ਦਾ ਹਾਲਾਤ ਵੇਖ ਲਓ ਜੀ, ਇਹੋ ਜਿਹੇ ਹੋਏ ਪਏ ਆ।
ਹੂੰ
ਨਾ ਤਾਂ ਕੋਈ ਸਰਕਾਰ ਇਹਦੇ ਵੱਲ ਧਿਆਨ ਦਿੰਦੀ ਹੈ ਤੇ ਨਾ ਕੋਈ ਪ੍ਰਸ਼ਾਸਨ ਦਿੰਦਾ ਹੈ, ਨਾ ਕੋਈ ਜਿਹੜੇ ਸਾਡੇ ਕੋਈ ਨਵੇਂ ਮੰਤਰੀ ਬਣੇ ਆ ਉਹਨਾਂ ਦਾ ਖਿਆਲ ਹੈ ਜੀ। ਇਹ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਪੁਲ ਦਾ ਕੋਈ ਇਹ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਹੈ, ਇਹ ਇਹਦਾ ਮਤਲਬ ਕੋਈ ਇਹਦਾ ਦੇਣ ਤਾਂ ਦੇ ਹੀ ਨਹੀਂ ਸਕਦਾ ਗਾ ਜੀ। ਇੱਕ ਨੌਜਵਾਨ, ਕਿਸੇ ਦੀ ਨੌਜਵਾਨ ਲੜਕੀ ਵਿਚਾਰੀ ਡਿੱਗ ਪਈ, ਪਤਾ ਨਹੀਂ ਕਿੱਦੇ ਤੇ ਆਊਗੀ।
ਹੂੰ
ਮਰਨ ਵਾਲੀ ਤਾਂ ਮਰ ਗਈ ਆਈ, ਪਰ ਉਹ ਵਿਚਾਰੇ ਜਿਹੜੇ ਉਤਲੇ ਐ, ਪਤਾ ਨਹੀਂ ਇਹ ਬਹੱਤਰ ਘੰਟਿਆਂ ਬਾਅਦ ਲਾਸ਼ ਉੱਠੂਗੀ ਕਿ ਇਹ ਵੀਹ ਘੰਟਿਆਂ ਬਾਅਦ ਉੱਠੂਗੀ।
ਕਿੰਨੇ ਕੁ ਟਾਈਮ ਦਾ ਜਿਹੜਾ ਪੁਲ ਐਂ ਪਿਆ ਬਾਈ ਇਹ?
ਇਹ ਵੇਖੋ ਜੀ, ਮੇ- ਮੇਰੇ ਹਿਸਾਬ ਚ ਤਾਂ ਇਹ ਦਸ ਬਾਰਾਂ ਸਾਲ ਹੋ ਗਏ ਜੀ।
ਇਹਦਾ ਕੋਈ ਮਾਈ ਬਾਪ ਨਹੀਂ ਗਾ ਜੀ, ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਗਾ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਮੰਗ ਸਕ- ਕਰ ਸਕਦੇ ਹਾਂ ਵੀ ਇਹ ਪੁਲ ਦਾ ਕੋਈ ਹੱਲ ਕੀਤਾ ਜਾਵੇ, ਤੇ ਨਹੀਂ ਇਹ ਹੋ ਸਕਦੀਆਂ ਬੱਸਾਂ ਵੀ ਡਿੱਗਣ, ਟਰੱਕ ਵੀ ਡਿੱਗਣ, ਕੁਝ ਵੀ ਡਿੱਗ ਸਕਦਾ ਜੀ ਇਹਦੇ ਵਿੱਚ।
ਹਾਦਸਾ ਹੋ ਸਕਦਾ ਕੋਈ ਨਾ ਕੋਈ।
ਤੇ ਇਹਦੇ ਬਾਰੇ ਮਤਲਬ ਕੋਈ ਮਤਲਬ ਸਾਡੀ ਜਿਹੜੀ ਗੱਲ ਹੈ ਮਾਨ ਸਾਹਿਬ ਤੱਕ, ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ।